ਬਿੱਤੇ ਦਿਨੇ ਸੁਹਾਣਾ ਦੇ ਵਿੱਚ ਇੱਕ ਬਿਲਡਿੰਗ ਡਿੱਗੀ ਸੀ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਮਾਮਲੇ ਦੀ छानਬੀਰ ਕਰ ਦਿੱਤੀ ਗਈ ਹੈ ਅਤੇ ਦੋ ਆਰੋਪੀਆਂ ਨੂੰ ਕਾਬੂ ਵੀ ਕਰ ਲਿੱਤਾ ਗਿਆ ਅਤੇ ਦੋ ਆਰੋਪੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ 5 ਦਿਨ ਦਾ ਰਿਮਾਂਡ ਵੀ ਹਾਸਿਲ ਕੀਤਾ ਗਿਆ ਕੀ ਕਹਿਣਾ ਹੈ ਡੀਐਸਪੀ ਹਰ ਸਿਮਰਨ ਬਲਦਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਨੰਬਰ ਦੱਸੋ ਕੀ ਪੂਰੀ ਹੋਮ ਮੋਟੇ ਜਾ ਕੇ ਨਿਕਲੇ ਬੇਸਿਕਲੀ 358 ਨੰਬਰ ਐਫਆਈਆਰ ਸੀ 212 105 ਬੀਐਨਐਸ ਥਾਣਾ ਸੁਹਾਣਾ ਜਿਹੜੀ ਕਿ ਪ੍ਰਵਿੰਦਰ ਸਿੰਘ ਤੇ ਨਾਲ ਗਗਨਦੀਪ ਸਿੰਘ ਜਿਹੜੇ ਚਾਉ ਮਾਜਰੇ ਦੇ ਸੀ ਉਹਨਾਂ ਦੇ ਖਿਲਾਫ ਜਿਹੜੀ ਬਿਲਡਿੰਗ ਦੇ ਓਨਰ ਸੀ ਤੇ ਜਿਹੜੇ ਉਹ ਨਾਲ ਦੀ ਵੀ ਬਿਲਡਿੰਗ ਉਹਨਾਂ ਦੀ ਸੀ ਉਹਨਾਂ ਦੇ ਖਿਲਾਫ ਮੁਕਦਮਾ ਦਰਜ ਕੀਤਾ ਸੀ ਤੇ ਜਿਹਦੇ ਤੇ ਉਹਨਾਂ ਦੋਵਾਂ ਦੀ ਅਰੈਸਟ ਪੈ ਚੁੱਕੀ ਹੈ ਸਰ ਮਜ਼ਾਲਤ ਵੀ ਪੇਸ਼ ਕਰ ਦਿੱਤਾ ਗਿਆ ਜੀ ਹਾਂਜੀ ਉਹਨਾਂ ਨੂੰ ਅਦਾਹਤ ਪੇਸ਼ ਕਰਕੇ 5 ਦਿਨ ਦਾ ਉਹਨਾਂ ਦਾ ਪੁਲਿਸ ਦਾ ਮਰਮਾਨ ਹੈ ਜੀ ਸਰ ਇਸ ਦੇ ਵਿੱਚ ਹੋਰ ਕਿਹੜੇ ਵਿਅਕਤੀ ਨਾਮਜ਼ਦ ਕੀਤੇ ਗਏ ਨੇ ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਸ੍ਰੀਸ਼ ਕੁਮਾਰ ਹੈ ਜਿਹੜਾ ਠੇਕੇਦਾਰ ਸੀ ਉਹਨੂੰ ਵੀ ਨਾਮਜ਼ਦ ਕੀਤਾ ਹੋਇਆ ਸਰ ਇੱਕ ਲਗਾਤਾਰ ਦੇਖਣ ਚਾਹ ਰਿਹਾ ਕਿ ਇਲੀਗਲ ਕੰਸਟਰਕਸ਼ਨ ਕਾਫੀ ਵੱਡੇ ਪੱਧਰ ਤੇ ਮਹਾਨੇ ਤੇ ਚੱਲਦੀ ਹੈ ਤੇ ਲਗਾਤਾਰ ਮਤਲਬ ਕਿਸੇ ਵੀ ਸਰਕਾਰੀ ਮਹਿਕਮੇ ਦੀ ਮਿਲੀ ਭਗਤ ਵਿਰਾਮ ਨਹੀਂ ਹੋ ਸਕਦੀ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ ਕਿਸੇ ਨੂੰ ਇਹਦੇ ਵਿੱਚ ਇਹ ਡੰਗਿਆਈ ਨਾ ਤੋਤੀਸ਼ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਮਲਜ਼ਮ ਬਣਨਗੇ ਉਹਨਾਂ ਨੂੰ ਮਤਲਬ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਭਾਵੇਂ ਕੋਈ ਵੀ ਬੰਦਾ ਹੋਵੇ ਫਿਰ ਕੱਲ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਆਏ ਸਨ ਤੇ ਉਹ ਨਾਲ ਉਹ ਸਿੱਧੇ ਤੌਰ ਤੇ ਆਹ ਰੌਪ ਲਗਾਏ ਗਏ ਨੇ ਕਿ ਇੱਕ ਸੀਨੀਅਰ ਅਫਸਰ ਦੀ ਬਿਲਡਿੰਗ ਤੇ ਐਡਜੋਇਨਿੰਗ ਹੈ ਬਿਲਕੁਲ ਨੌਂ ਮੰਜ਼ਿਲਾ ਬਣੀ ਹੋਈ ਹੈ ਤੇ ਉਸ ਤੇ ਉਸ ਤੇ ਵੀ ਕੋਈ ਕਾਰਵਾਈ ਜਿਹੜੀ ਕੀਤੀ ਜਾ ਸਕਦੀ ਹੈ ਇਹ ਇਹ ਤੁਹਾਨੂੰ ਇਹ ਸਾਡੇ ਇਹ ਕੀ ਕਹਿੰਦੇ ਸਾਡੇ ਵਿਭਾਗ ਦਾ ਇਹ ਕੁਐਸਚਨ ਨਹੀਂ ਹੈ ਜਿਹੜੇ ਵੀ ਸਬੰਧਤ ਵਿਭਾਗ ਨੂੰ ਤੁਸੀਂ ਕੁਐਸਚਨ ਕਰੋ ਤੇ ਉਹ ਬੈਟਰ ਹੋਊਗਾ ਸਰ ਪ੍ਰਾਇਮਰੀ ਬੇਸੀ ਸਾਹਮਣੇ ਕੀ ਹੈ ਕਿ ਉਹਨੇ ਬਿਲਡਿੰਗ ਜਿਹੜੀ ਸੀ ਕਿਹਦੇ ਨਾਮ ਤੇ ਸੀਗੀ ਤੇ ਇਹ ਕਿਸ ਤਰ੍ਹਾਂ ਮਤਲਬ ਇਨਵੈਸਟੀਗੇਸ਼ਨ ਸਾਹਮਣੇ ਕੀ ਹੈ ਕਿਸ ਤਰ੍ਹਾਂ ਡਿੱਗੀ ਹੈ ਮਤਲਬ ਕੀ ਰੀਜ਼ਨ ਰਹਿ ਰਹੀ ਰਿਕੰਦੇ ਹੰਤਕ ਇਹਦੇ ਇਹਦੇ ਵਿੱਚ ਅਜੇ ਅਸੀਂ ਰਾਤ ਹੀ ਇਹਨਾਂ ਦੀ ਇੱਕ ਦੀ ਰਾਤ ਅਰੈਸਟ ਕੀਤੀ ਹੈ ਇੱਕ ਦੀ ਸਵੇਰੇ ਇਹਦੇ ਵਿੱਚ ਅਸੀਂ ਅ ਇਨਵੈਸਟੀਗੇਸ਼ਨ ਜੋ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਪੰਜ ਦਿਨ ਦਾ ਸਾਡੇ ਕੋਲ ਪੁਲਿਸ ਰਿਪੋਰਟ ਹੈ ਇਹ ਉਹਦੇ ਤੁਹਾਨੂੰ ਵੱਖਰੇ ਤੌਰ ਤੇ ਬਰੀਫ ਕਰ ਦਿੱਤਾ ਜਾਵੇਗਾ ਜਿਸ ਸੁਰੇਸ਼ ਅਲੀ ਪੜੇ ਗਏ ਸਕੈਮਿੰਗ ਚੱਲ ਰਿਹਾ ਹੈ ਇਹ ਜੇ ਅਸਕਾਂਡਿੰਗ ਹੈ